ਪੁਰਖ ਮਹਿ ਨਾਰ, ਨਾਰ ਮਹਿ ਪੁਰਖਾ, ਬੂਝੈ ਬ੍ਰਹਮ ਗਿਆਨੀ। ਕੀ ਕਹਿੰਦੇ ਆਪਾਂ? ਕਹਿੰਦਾ ਬੰਦਿਆਂ ਤੋਂ ਜਨਾਨੀਆਂ ਪੈਦਾ ਹੁੰਦੀਆਂ, ਜਨਾਨੀਆਂ ਤੋਂ ਬੰਦੇ ਪੈਦਾ ਹੁੰਦੇ। ਸੱਚ ਹੈ ਜੀ? ਤੇ ਦਾਸ ਨੇ ਪੁੱਛਿਆ, ਮੈਂ ਕਿਹਾ ਬ੍ਰਹਮ ਗਿਆਨ ਦੀ ਕੀ ਲੋੜ ਪੈ ਗਈ ਇੱਥੇ? ਅੱਗੇ ਲਿਖਿਆ ਬੂਝੇ ਬ੍ਰਹਮ ਗਿਆਨੀ। ਬ੍ਰਹਮ ਗਿਆਨ ਦੀ ਤਾਂ ਲੋੜ ਹੀ ਨਹੀਂ ਹੈਗੀ। ਕਹਿੰਦਾ ਕਿਵੇਂ? ਛੋਟੇ ਛੋਟੇ ਬੱਚਿਆਂ ਨੂੰ ਪਤਾ ਕਿ ਪੈਦਾਇਸ਼ ਕਿੱਥੋਂ ਹੁੰਦੀ। ਛੋਟੇ ਛੋਟੇ ਬੱਚਿਆਂ ਨੂੰ ਪਤਾ, ਸਕੂਲੇ ਪੜ੍ਹਾਇਆ ਜਾਂਦਾ। ਕਹਿੰਦਾ ਹਾਂਜੀ, ਤੇ ਉੱਥੇ ਲਿਖਿਆ ਪੁਰਖ ਮਹਿ ਨਾਰ, ਨਾਰ ਮਹਿ ਪੁਰਖਾ, ਤੇ ਬੂਝੇ ਬ੍ਰਹਮ ਗਿਆਨੀ। ਇੱਥੇ ਬ੍ਰਹਮ ਗਿਆਨ ਦੀ ਲੋੜ ਹੈ ਔਰ ਉੱਥੇ ਸੰਸਾਰ ਦੀ ਪੜ੍ਹਾਈ ਦੀ ਲੋੜ ਹੈ। ਕਹਿੰਦਾ ਫਿਰ ਕੀ ਨਿਕਲੂਗਾ? ਮੈਂ ਭਾਈ ਪੁਰਖ ਮਹਿ ਨਾਰ, ਪੁਰਖ ਪ੍ਰਕਾਸ਼ ਨੂੰ ਕਹਿੰਦੇ ਆ, ਨਾਰ ਅਗਿਆਨਤਾ ਨੂੰ ਕਹਿੰਦੇ ਆ। ਇਸ ਜੱਗ ਮੇ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕੱਲਾ ਪਰਮਾਤਮਾ ਹੀ ਪ੍ਰਕਾਸ਼ ਹੈ, ਬਾਕੀ ਸਾਰੀ ਸ੍ਰਿਸ਼ਟੀ ਹਨੇਰਾ ਹੀ ਹੈ, ਰਾਤ ਹੀ ਹੈ। ਕੀ ਕਹਿਣ ਲੱਗੇ? ਕਹਿੰਦੇ ਪੁਰਖ ਮਹਿ ਨਾਰ, ਕਹਿੰਦੇ ਉਹ ਪ੍ਰਕਾਸ਼ ਦੇ ਅੰਦਰ ਹੀ ਅਗਿਆਨਤਾ ਆ। ਤੇ ਨਾਰ ਮਹਿ ਪੁਰਖਾ, ਕਹਿੰਦਾ ਐਵੇਂ ਭੁਲੇਖੇ ਨਾ ਪੈ ਜਾਓ, ਭਾਵੇਂ ਤੁਹਾਡੇ ਅੰਦਰ ਅਗਿਆਨਤਾ, ਇਸ ਅਗਿਆਨਤਾ ਦੇ ਅੰਦਰ ਹੀ ਪ੍ਰਕਾਸ਼ ਆ, ਇਹਦੇ ਅੰਦਰ ਹੀ ਪਰਮਾਤਮਾ ਲੁੱਕ ਕੇ ਬੈਠਾ ਹੈ। ਬੂਝੇ ਬ੍ਰਹਮ ਗਿਆਨੀ। ਕਹਿੰਦੇ ਕਰੀਏ ਕੀ, ਜਿਹਨੂੰ ਬ੍ਰਹਮ ਦਾ ਗਿਆਨ ਹੈ, ਇਹ ਉਹਨੂੰ ਸਮਝ ਲੱਗਦੀ ਆ ਕਿ ਇਸ ਅਗਿਆਨਤਾ ਦੇ ਅੰਦਰ ਹੀ ਪ੍ਰਕਾਸ਼ ਆ, ਕਿਤੋਂ ਬਾਹਰੋਂ ਨਹੀਂ ਲੱਭਣ ਦੀ ਲੋੜ। ਸਾਡੀ ਅਗਿਆਨਤਾ ਦੇ ਅੰਦਰ ਹੀ ਉਹ ਪ੍ਰਕਾਸ਼ ਆ ਜਿੱਥੋਂ ਇਹ ਅਗਿਆਨਤਾ ਪੈਦਾ ਹੋਈ ਹੈ, ਸਾਡੇ ਅੰਦਰ ਹੀ ਹੈ ਉਹ, ਪਰ ਆਪਾਂ ਨੇ ਗੌਰ ਨਹੀਂ ਕੀਤੀ।